ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਉਪਭਾਸ਼ਾ ਕੀ ਹੁੰਦੀ ਆ, ਉਪਭਾਸ਼ਾ ਤੇ ਉਪਭਾਸ਼ਾ ਨੂੰ ਉਪਬੋਲੀਆਂ ਵੀ ਕਹਿ ਦਿੰਦੇ ਨੇ। ਉਪਭਾਸ਼ਾ ਕੀ ਹੈ ਜਾਂ ਉਪਬੋਲੀ ਕੀ ਹੈ, ਤੇ ਉਪਭਾਸ਼ਾਵਾਂ ਦੇ ਸਰੂਪ ਬਾਰੇ ਦੱਸੋ ਤੇ ਉਪਭਾਸ਼ਾ ਦੀ ਵਿਸ਼ੇਸ਼ਤਾਵਾਂ ਦੱਸੋ ਜਾਂ ਉਪਭਾਸ਼ਾ ਦੀ ਪਛਾਣ ਚਿੰਨ੍ਹ ਦੱਸੋ ਵੀ ਜਿਹੜੇ ਜਿਹੜੇ ਉਪਭਾਸ਼ਾਵਾਂ ਨੇ ਉਹਨਾਂ ਦੇ ਪਛਾਣ ਤੇ ਪਛਾਣ ਚਿੰਨ੍ਹ ਦੱਸਣੇ ਨੇ। ਸੋ ਆਪਾਂ ਇਹ ਕੁਐਸਚਨ ਦਾ ਆਨਸਰ ਇਸ ਵੀਡੀਓ 'ਚ ਕਰਾਂਗੇ। ਸੋ ਅਗਰ ਤੁਹਾਨੂੰ ਇਹ ਪੀਡੀਐਫ ਚਾਹੀਦੀ ਹੋਊਗੀ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦੇਣਾ, ਤਾਂ ਫਿਰ ਮੈਂ ਤੁਹਾਨੂੰ ਜਿਹੜੇ ਕਿ ਲਿੰਕ ਦੇ ਦੂੰਗੀ, ਜਾਂ ਤਾਂ WhatsApp ਦਾ ਗਰੁੱਪ ਦਾ ਲਿੰਕ ਦੇ ਦੂੰਗੀ ਜਾਂ ਫਿਰ ਮੈਂ ਤੁਹਾਨੂੰ ਜਿਹੜੇ ਕਿ Instagram ਦੇ I D ਦੇ ਦੂੰਗੀ, ਉੱਥੇ ਆਪਾਂ ਤੁਹਾਨੂੰ ਜਿਹੜੇ ਕਿ ਇਹ ਪੀਡੀਐਫ ਸ਼ੇਅਰ ਕਰ ਦਾਂਗੇ। ਹਾਂਜੀ, ਉਪਭਾਸ਼ਾ ਨੂੰ ਵਿਦਵਾਨਾਂ ਨੇ ਜਿਹੜੇ ਕਿ ਕਿਹੜੀ ਭਾਸ਼ਾ ਕਿਹਾ? ਪ੍ਰਾਂਤਕ ਭਾਸ਼ਾ, ਮਤਲਬ ਕਿ ਕਿਸੇ ਵੀ ਇੱਕ ਸਟੇਟ ਦੀ ਭਾਸ਼ਾ ਕਹਿਤੀ, ਜਿਵੇਂ ਪੰਜਾਬ ਪੰਜਾਬ ਦੀ ਹੈ ਨਾ, ਹਰਿਆਣੇ ਦੀ ਅਤੇ ਇਹ ਜਿਹੜਾ ਹਿਮਾਚਲ ਵਾਲੀ ਸਾਈਡ 'ਤੇ ਹੋਰ ਤਰੀਕੇ ਨਾਲ ਬੋਲਦੇ ਨੇ। ਹਰ ਇੱਕ ਆਪਣੇ ਜਿਹੜਾ ਸਟੇਟ ਉਹ ਅਲੱਗ-ਅਲੱਗ ਆਪਣੇ ਭਾਸ਼ਾਵਾਂ ਬੋਲ ਦਿੰਦੇ ਨੇ। ਉਪਭਾਸ਼ਾਵਾਂ ਨੂੰ ਵਿਦਵਾਨਾਂ ਨੇ ਕਿਹੜੀ ਭਾਸ਼ਾ ਨਾਂ ਦਿੱਤਾ? ਪ੍ਰਾਂਤਕ। ਜਿਵੇਂ ਬਹੁਤ ਸਾਰੇ ਬਹੁਤ ਸਾਰੇ ਜਿਹੜੇ ਵਿਅਕਤੀਗਤ ਬੋਲੀਆਂ ਮਿਲ ਕੇ ਸਥਾਨਕ ਬੋਲੀ ਦਾ ਨਿਰਮਾਣ ਕਰਦੇ ਨੇ, ਮਤਲਬ ਕਿ ਬਹੁਤ ਸਾਰੀਆਂ ਜਿਹੜੀਆਂ ਬੋਲੀਆਂ ਨੇ ਵਿਅਕਤੀਗਤ, ਮਤਲਬ ਕਿ ਇੰਡੀਵਿਜੂਅਲੀ ਹੈ ਨਾ। ਮੰਨ ਲਓ ਆਪਾਂ ਇੱਕ ਪਿੰਡ ਦੇ ਵਿੱਚ ਰਹਿ ਰਹੇ ਹਾਂ ਤਾਂ ਕੋਈ ਅਲੱਗ ਬੋਲ ਰਿਹਾ ਤਾਂ ਕੋਈ ਅਲੱਗ ਬੋਲ ਰਿਹਾ, ਉਹਨਾਂ ਸਾਰੇ ਜਣੇ ਮਿਲ ਕੇ ਫਿਰ ਆਪਾਂ ਜੇ ਮੰਨ ਲਓ ਆਪਾਂ ਕਿਸੇ ਨਾਲ ਜਿਸ ਹਿਸਾਬ ਨਾਲ ਗੱਲ ਕਰਦੇ ਹਾਂ, ਜਿਵੇਂ ਦੀ ਉਹਦੀ ਭਾਸ਼ਾ ਹੁੰਦੀ ਆ, ਆਪਾਂ ਉਵੇਂ ਹੀ ਬੋਲਣ ਦਾ ਜਿਹੜੇ ਕਿ ਆਪਾਂ ਆਪਣੀ ਲਹਿਜਾ ਅਪਣਾਉਂਦੇ ਹਾਂ। ਤਾਂ ਉਹ ਲਹਿਜਾ ਜਦੋਂ ਇੱਕ ਪਿੰਡ ਦੇ ਵਿੱਚ ਆਪਾਂ ਸੇਮ ਲਹਿਜਾ ਅਪਣਾ ਲਾਂਗੇ ਤਾਂ ਉਹ ਉੱਥੋਂ ਦੀ ਕੀ ਬਣ ਜੂਗੀ? ਇੱਕ ਸਥਾਨਕ ਬੋਲੀ ਬਣ ਜੂਗੀ। ਇਸੇ ਤਰ੍ਹਾਂ ਬਹੁਤ ਸਾਰੇ ਸਥਾਨਕ ਬੋਲੀਆਂ ਮਿਲ ਕੇ ਕਿਹਦਾ ਨਿਰਮਾਣ ਕਰਦੇ ਨੇ? ਉਪਭਾਸ਼ਾਵਾਂ ਦਾ ਨਿਰਮਾਣ ਕਰਦੀਆਂ ਨੇ। ਬਲਕਿ ਸਥਾਨਕ ਭਾਸ਼ਾਵਾਂ ਮਿਲ ਕੇ ਉਪਭਾਸ਼ਾਵਾਂ ਦਾ ਨਿਰਮਾਣ ਕਰਦੀਆਂ ਨੇ। ਉਪਭਾਸ਼ਾ, ਉਪਬੋਲੀ, ਠੀਕ ਹੈ। ਉਪਭਾਸ਼ਾ ਅੰਗਰੇਜ਼ੀ ਦੇ ਸ਼ਬਦ ਡਾਇਲੈਕਟ ਦਾ ਅਨੁਵਾਦ ਹੈ, ਜਿਸ ਦੀ ਵਰਤੋਂ ਸਭ ਤੋਂ ਪਹਿਲਾਂ ਸੋਲ੍ਹਵੀਂ ਸਦੀ ਦੇ ਵਿੱਚ ਕੀਤੀ ਗਈ ਸੀ। ਤਾਂ ਇਹ ਸ਼ਬਦ ਮੂਲ ਰੂਪ ਦੇ ਵਿੱਚ ਜਿਹੜਾ ਇੰਗਲਿਸ਼ ਦਾ ਸ਼ਬਦ ਹੈ, ਇਹ ਕਿਹੜੀ ਭਾਸ਼ਾ ਤੋਂ ਆਇਆ? ਯੂਨਾਨੀ ਭਾਸ਼ਾ ਦਾ ਸ਼ਬਦ ਹੈ। ਯੂਨਾਨੀ ਭਾਸ਼ਾ ਵਿੱਚ ਇਹਦਾ ਅਰਥ ਹੈਗਾ ਇਸ ਇੱਕ ਕਿਸਮ ਦਾ ਬੋਲਣ ਢੰਗ। ਯੂਨਾਨੀ ਭਾਸ਼ਾ ਵਿੱਚ ਇਹਦਾ ਅਰਥ ਕੀ ਹੈ ਵੀ ਇੱਕ ਕਿਸਮ ਦਾ ਬੋਲਣ ਦਾ ਢੰਗ ਹੈ ਇਹ। ਅਤੇ ਆਕਸਫੋਰਡ ਡਿਕਸ਼ਨਰੀ ਅਨੁਸਾਰ ਇਹਨਾਂ ਨੂੰ ਤੁਸੀਂ ਅੰਡਰਲਾਈਨ ਕਰ ਲੈਣਾ, ਠੀਕ ਹੈ। ਇਹਦੇ ਅਨੁਸਾਰ ਉਪਭਾਸ਼ਾ ਦੀ ਪਰਿਭਾਸ਼ਾ ਕੀ ਹੈ? ਉਪਭਾਸ਼ਾ ਤੋਂ ਭਾਵ ਉਹਨਾਂ ਲਘੂ, ਲਘੂ ਹੋ ਗਿਆ ਮਤਲਬ ਕਿ ਛੋਟੇ, ਉਹਨਾਂ ਛੋਟੇ ਰੂਪਾਂ ਤੋਂ ਲਿਆ ਜਾਂਦਾ ਜਿਹੜੇ ਕਿਸੇ ਸਥਾਨਕ ਜਿਹੜੇ ਕਿਸੇ ਸਥਾਨ, ਕਿਸੇ ਖਾਸ ਇਲਾਕੇ ਦੇ ਉਚਾਰਨ, ਸ਼ਬਦਾਵਲੀ ਅਤੇ ਮੁਹਾਵਰੇ ਤੋਂ ਪੈਦਾ ਹੁੰਦੇ ਨੇ। ਮਤਲਬ ਕਿ ਉਹ ਰੂਪ ਜਿਹੜੇ ਕਿਸੇ ਇਲਾਕੇ ਦੇ, ਕਿਸੇ ਖੇਤਰ ਦੇ ਉਚਾਰਨ, ਲਹਿਜਾ, ਉਹਨਾਂ ਦੀ ਸ਼ਬਦਾਵਲੀ ਕਿਵੇਂ ਦੀ ਆ, ਉਹਨਾਂ ਦੇ ਮੁਹਾਵਰੇ ਜਿਹੜੇ ਵਰਤਦੇ ਨੇ ਉਹ ਕਿਵੇਂ ਦੇ ਨੇ, ਉਹਨਾਂ ਤੋਂ ਜਿਹੜੀ ਭਾਸ਼ਾ ਪੈਦਾ ਹੁੰਦੀ ਹੈ। ਅੱਗੇ ਡੇਵਿਡ ਕ੍ਰਿਸਟਲ, ਇਹ ਵੀ ਹੈਡਿੰਗ ਅੰਡਰਲਾਈਨ ਕਰ ਲੈਣਾ। ਇਹਦੇ ਅਨੁਸਾਰ ਉਪਭਾਸ਼ਾ ਕਿਸੇ ਭਾਸ਼ਾ ਦੀ ਇਲਾਕਾਈ, ਉਪਭਾਸ਼ਾ ਕਿਸੇ ਖਾਸ ਇਲਾਕੇ ਦੀ ਭਾਸ਼ਾ ਹੁੰਦੀ ਹੈ, ਠੀਕ ਹੈ, ਜਾਂ ਸਮਾਜਿਕ ਤੌਰ 'ਤੇ ਨਿੱਖੜਵੀਂ ਇੱਕ ਕਿਸਮ ਹੈ, ਮਤਲਬ ਕਿ ਸਮਾਜਿਕ ਤੌਰ 'ਤੇ ਇੱਕ ਵੱਖਰੀ, ਇੱਕ ਅਲੱਗ ਕਿਸਮ ਹੈ ਜਿਸ ਦੀ ਪਛਾਣ ਖਾਸ ਤਰ੍ਹਾਂ ਦੀ ਇੱਕ ਸ਼ਬਦਾਵਲੀ ਹੈ ਅਤੇ ਵਿਆਕਰਨਿਕ ਬਣਤਰ ਕਰਕੇ ਸਥਾਪਿਤ ਕੀਤੀ ਜਾਂਦੀ, ਮਤਲਬ ਕਿ ਇਹਨਾਂ ਦੀ ਇੱਕ ਖਾਸ ਇੱਕ ਬਣਤਰ ਹੁੰਦੀ ਹੈ। ਅਤੇ ਡਾਕਟਰ ਜੋਗਿੰਦਰ ਸਿੰਘ, ਇਹ ਵੀ ਅੰਡਰਲਾਈਨ ਕਰ ਲੈਣਾ, ਡਾਕਟਰ ਜੋਗਿੰਦਰ ਸਿੰਘ ਪੁਆਰ ਦੇ ਅਨੁਸਾਰ ਇਹ ਜਿਹੜੇ ਤਿੰਨ ਚਾਰ ਪਰਿਭਾਸ਼ਾ ਦੇਵਾਂਗੇ, ਇਹ 'ਚੋਂ ਤੁਸੀਂ ਦੋ ਤਿੰਨ ਪੱਕ ਦੋ ਕਰ ਲੈਣੀਆਂ ਨੇ, ਠੀਕ ਹੈ। ਇਹਦੇ ਅਨੁਸਾਰ ਕੀ ਹੈ ਵੀ ਕਿਸੇ ਭਾਸ਼ਾ ਦੇ ਉਸ ਵਿਸ਼ੇਸ਼ ਰੂਪ ਨੂੰ ਜੋ ਭਾਸ਼ਾਈ ਇਲਾਕੇ ਦੇ ਕਿਸੇ ਇੱਕ ਭਾਗ ਵਿੱਚ ਬੋਲਿਆ ਜਾਂਦਾ। ਮਤਲਬ ਕਿ ਉਪਭਾਸ਼ਾ ਕੀ ਆ? ਉਹ ਇੱਕ ਵਿਸ਼ੇਸ਼ ਰੂਪ ਆ ਜਿਹੜੇ ਕਿਸੇ ਖਾਸ ਭਾਸ਼ਾਈ ਇਲਾਕੇ ਦੇ ਵਿੱਚ ਬੋਲਿਆ ਜਾਂਦਾ ਅਤੇ ਉਚਾਰਨ, ਵਿਆਕਰਣ, ਸ਼ਬਦ ਭੰਡਾਰ ਅਤੇ ਮੁਹਾਵਰੇ ਦੇ ਪੱਖ ਤੋਂ ਭਾਸ਼ਾ ਦੇ ਟਕਸਾਲੀ ਰੂਪ ਦੇ ਨਾਲੋਂ ਵੱਖਰਾ ਹੁੰਦਾ ਹੈ। ਮਤਲਬ ਕਿ ਭਾਸ਼ਾ ਦੇ ਟਕਸਾਲੀ ਰੂਪ ਦੇ ਨਾਲੋਂ ਅਲੱਗ ਹੁੰਦਾ। ਜਿਹੜੀ ਆਪਣੀ ਟਕਸਾਲੀ ਭਾਸ਼ਾ ਹੁੰਦੀ ਆ, ਟਕਸਾਲੀ ਭਾਸ਼ਾ ਉਹ ਹੁੰਦੀ ਜਿਹਦੇ ਵਿੱਚ ਸਾਹਿਤ ਰਚਿਆ ਜਾਂਦਾ, ਠੀਕ ਹੈ। ਜਿਹੜੀ ਸਾਇੰਸ ਦੇ ਵਿੱਚ, ਮਤਲਬ ਕਿ ਜੋ ਵੀ ਆਪਾਂ ਇੱਕ ਸਰਕਾਰੀ ਰਜਿਸਟਰਾਂ ਦੇ ਵਿੱਚ ਜੋ ਜਿਸਦੇ ਜਿਸ ਭਾਸ਼ਾ ਨੂੰ ਲਿਖਿਆ ਜਾਂਦਾ, ਜਿਸ ਭਾਸ਼ਾ ਦੇ ਵਿੱਚ ਕਿਤਾਬਾਂ ਛਪਦੀਆਂ ਨੇ, ਜਿਸ ਭਾਸ਼ਾ ਨੂੰ ਨਿਊਜ਼ਪੇਪਰ, ਪ੍ਰੈਸ ਰਿਪੋਰਟ ਸਭ ਦੇ ਵਿੱਚ ਯੂਜ਼ ਕੀਤਾ ਜਾਂਦਾ, ਠੀਕ ਹੈ, ਉਹ ਕਿਹੜੀ ਹੁੰਦੀ ਹੈ? ਟਕਸਾਲੀ ਭਾਸ਼ਾ ਹੁੰਦੀ ਹੈ, ਜਿਸ ਨੂੰ ਇੱਕ ਮਾਨਤਾ ਹਾਸਿਲ ਹੁੰਦੀ ਆ ਅਤੇ ਜਿਹਦੇ ਵਿੱਚ ਜਿਹੜੇ ਕਿ ਆਪਣਾ ਵਿਆਕਰਣ ਸਾਹਿਤ ਰਚਿਆ ਜਾਂਦਾ। ਤਾਂ ਟਕਸਾਲੀ ਭਾਸ਼ਾ ਨਾਲੋਂ ਕੁਛ ਵੱਖਰਾ ਹੁੰਦਾ ਇਹਦਾ ਰੂਪ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਉਪਭਾਸ਼ਾ ਦਾ ਨਾਂ ਦਿੱਤਾ ਜਾਂਦਾ। ਅਤੇ ਪੰਜਾਬੀ ਦੀ ਟਕਸਾਲੀ ਭਾਸ਼ਾ ਹੈਗੀ ਆ ਮਾਝੀ। ਅੱਗੇ ਜੇ ਐਲ ਬਰੁੱਕ ਦੇ ਅਨੁਸਾਰ ਆਮ ਤੌਰ 'ਤੇ ਭਾਸ਼ਾ ਬੋਲਣ ਵਾਲੇ ਲੋਕ ਥੋੜ੍ਹੇ ਹੁੰਦੇ ਨੇ। ਭਾਸ਼ਾ ਨੂੰ ਬੋਲਣ ਵਾਲੇ ਲੋਕ ਕਿਹੜੇ ਹੁੰਦੇ ਨੇ? ਥੋੜ੍ਹੇ ਹੁੰਦੇ ਨੇ, ਜਦ ਕਿ ਭਾਸ਼ਾ ਬੋਲਣ ਵਾਲੇ ਲੋਕਾਂ ਦੀ ਗਿਣਤੀ ਵੱਡੀ ਹੁੰਦੀ ਹੈ। ਮੰਨ ਲਓ ਹੁਣ ਆਪਾਂ ਜਿਹੜੇ ਕਿ ਮਲਵਈ ਹਾਂ ਜਾਂ ਆਪਾਂ ਦੁਆਬੀ ਹਾਂ ਜਾਂ ਆਪਾਂ ਪੁਆਧੀ ਹਾਂ, ਹੈ ਨਾ, ਇਸ ਇਲਾਕੇ ਨਾਲ ਆਪਾਂ ਸੰਬੰਧਿਤ ਹਾਂ। ਆਪਾਂ ਜਦੋਂ ਆਪਣੀ ਘਰੇਲੂ ਲਾਈਫ 'ਚ ਰਹਾਂਗੇ ਤਾਂ ਆਪਾਂ ਆਪਣੀ ਭਾਸ਼ਾ ਬੋਲਾਂਗੇ, ਬਟ ਜਦੋਂ ਆਪਾਂ ਕਿਸੇ ਇੰਸਟੀਚਿਊਟ 'ਚ ਜਾ ਰਹੇ ਹਾਂ ਜਾਂ ਆਪਾਂ ਕਿਸੇ ਵਿੱਦਿਅਕ ਅਦਾਰੇ ਦੇ ਵਿੱਚ ਜਾ ਰਹੇ ਹਾਂ ਜਾਂ ਆਪਾਂ ਕਿਸੇ ਹੋਰ ਸਰਕਾਰੀ ਦਫ਼ਤਰ 'ਚ ਜਾ ਰਹੇ ਹਾਂ, ਤਾਂ ਉੱਥੇ ਆਪਾਂ ਆਪਣੀ ਟਕਸਾਲੀ ਭਾਸ਼ਾ ਵਰਤਾਂਗੇ, ਠੀਕ ਹੈ। ਤਾਂ ਟਕਸਾਲੀ ਭਾਸ਼ਾ ਦਾ ਏਰੀਆ ਜ਼ਿਆਦਾ ਹੋਊਗਾ, ਤਾਂ ਉਪਭਾਸ਼ਾ ਬੋਲਣ ਵਾਲੇ ਲੋਕਾਂ ਦੀ ਗਿਣਤੀ ਥੋੜ੍ਹੀ ਹੁੰਦੀ ਆ। ਇਸ ਤਰ੍ਹਾਂ ਉਪਭਾਸ਼ਾ ਜਨਗਿਣਤੀ ਦੇ ਤੌਰ 'ਤੇ ਛੋਟੀ ਹੁੰਦੀ ਹੈ। ਹੁਣ ਅੱਗੇ ਦੀਆਂ ਵਿਸ਼ੇਸ਼ਤਾਵਾਂ ਉਪਭਾਸ਼ਾ ਦੀਆਂ। ਉਪਭਾਸ਼ਾ ਦੇ ਬੁਲਾਰੇ, ਮਤਲਬ ਕਿ ਉਹਨੂੰ ਬੋਲਣ ਵਾਲਿਆਂ ਦੀ ਗਿਣਤੀ ਘੱਟ ਹੁੰਦੀ ਆ। ਉਪਭਾਸ਼ਾ ਭੂਗੋਲਿਕ ਜਾਂ ਸਮਾਜਿਕ ਤੌਰ 'ਤੇ ਇਹਦਾ ਦਾਇਰਾ ਕੀ ਹੁੰਦਾ? ਸੀਮਤ ਹੁੰਦਾ। ਸੀਮਤ ਮਤਲਬ ਕਿ ਥੋੜ੍ਹਾ ਹੁੰਦਾ। ਉਪਭਾਸ਼ਾ ਵਿੱਚ ਪੁਰਾਤਨ ਸ਼ਬਦ ਰੂਪਾਂ ਅਤੇ ਭਾਸ਼ਾਈ ਤੱਤਾਂ ਨੂੰ ਸੰਭਾਲਿਆ ਹੁੰਦਾ। ਉਹ ਮੰਨ ਲਓ ਹੁਣ ਆਪਣੀ ਮਲਵਈ ਭਾਸ਼ਾ ਜਾਂ ਆਪਣੀ ਪੁਆਧੀ ਭਾਸ਼ਾ ਜਾਂ ਆਪਣੀ ਦੁਆਬੀ ਭਾਸ਼ਾ, ਇਹਦੇ ਵਿੱਚ ਜਿਹੜੇ ਆਪਣੇ ਪੁਰਾਤਨ ਜਿਹੜੇ ਸ਼ਬਦ ਰੂਪ ਨੇ ਬਹੁਤ, ਜਿਹੜੇ ਆਪਾਂ ਕਹਿ ਮੰਨ ਲਓ ਹੁਣ ਆਪਾਂ ਜਿਹੜੇ ਮਲਵਈ ਹਾਂ, ਆਪਾਂ ਨੂੰ ਜਿਹੜੇ ਪੁਆਧੀ ਜਾਂ ਦੁਆਬੀ ਦੇ ਵਿੱਚ ਜਿਹੜੇ ਘਰ ਦੇ ਵਿੱਚ ਵੀ ਘਰੇਲੂ ਚੀਜ਼ਾਂ ਨੇ, ਉਹਨਾਂ ਦੇ ਵੀ ਅਲੱਗ ਅਲੱਗ ਉਹਨਾਂ ਦੇ ਨਾਮ ਨੇ। ਆਪਾਂ ਕੁਛ ਹੋਰ ਕਹਿੰਦੇ, ਉਹ ਕੁਛ ਹੋਰ ਕਹਿੰਦੇ ਨੇ, ਠੀਕ ਆ। ਮਤਲਬ ਕਿ ਪੁਰਾਤਨ ਉਹਨਾਂ ਦੇ ਸ਼ਬਦਾਵਲੀ ਦਾ ਉਹਨਾਂ ਦਾ ਸਾਹਿਤ ਉਹਦੇ ਵਿੱਚ ਲੁਕਿਆ ਵਾ ਹੁੰਦਾ। ਉਪਭਾਸ਼ਾ ਵਿੱਚ ਉਸ ਇਲਾਕੇ ਦੇ ਪੁਰਾਤਨ ਇਤਿਹਾਸ, ਲੋਕ ਸਾਹਿਤ ਅਤੇ ਸੱਭਿਆਚਾਰ ਦੀ ਜਾਣਕਾਰੀ ਵੀ ਮਿਲਦੀ ਹੈ। ਅਤੇ ਉਪਭਾਸ਼ਾ ਵਿੱਚ ਠੇਠ ਸ਼ਬਦਾਵਲੀ ਹੁੰਦੀ ਹੈ, ਜੋ ਭਾਸ਼ਾ ਦੇ ਵਿਕਾਸ ਵਿੱਚ ਵੀ ਹੈਲਪ ਕਰਦੀ ਹੈ।
ਅਤੇ ਉਪਭਾਸ਼ਾ ਵਿੱਚ ਉਸ ਇਲਾਕੇ ਦੇ ਪੁਰਾਤਨ ਇਤਿਹਾਸ, ਲੋਕ ਸਾਹਿਤ ਅਤੇ ਸੱਭਿਆਚਾਰ ਦੀ ਜਾਣਕਾਰੀ, ਰਿਪੀਟ ਹੋ ਗਿਆ। ਅਤੇ ਉਪਭਾਸ਼ਾ ਕਿਸੇ ਖੇਤਰ ਦੇ ਵਸਨੀਕ ਲੋਕਾਂ ਦੀ ਨਿੱਜੀ ਪਰਸਨਲ ਭਾਸ਼ਾਈ ਵਿਸ਼ੇਸ਼ਤਾਵਾਂ ਅਤੇ ਵੱਖਰਤਾਵਾਂ ਨੂੰ ਵੀ ਉਜਾਗਰ ਕਰਦੀ ਆ। ਇਹ ਤਾਂ ਜੇ ਹੋ ਗਿਆ ਵਿਸ਼ੇਸ਼ਤਾਵਾਂ। ਹੁਣ ਆਪਾਂ ਉਪ ਬੋਲੀਆਂ ਦੀ ਜਿਹੜੀ ਉਪਭਾਸ਼ਾਵਾਂ ਦੀ ਪਛਾਣ ਚਿੰਨ੍ਹ ਕਰਾਂਗੇ ਵੀ ਕਿਵੇਂ ਆਪਾਂ ਨੇ ਪਹਿਚਾਨਣੀ ਕਿ ਇਹ ਮਲਵਈਆ ਭਾਸ਼ਾ ਜਾਂ ਇਹ ਮਾਝੀ ਆ ਜਾਂ ਇਹ ਦੁਆਬੀ ਆ ਜਾਂ ਇਹ ਪੁਆਧੀ ਆ ਜਾਂ ਇਹ ਮੁਲਤਾਨੀ ਜਾਂ ਇਹ ਪੋਠੋਹਾਰੀ ਆ ਜਾਂ ਹਿੰਦੂਕੋ ਆ, ਠੀਕ ਹੈ। ਹਾਂਜੀ, ਕੀ ਕਿਹਾ ਜਾਂਦਾ ਕਿ ਬੋਲੀ ਬਾਰਾਂ ਕੋਹ ਤੋਂ ਬਦਲ ਜਾਂਦੀ ਹੈ ਅਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਅਨੁਸਾਰ ਪੰਜਾਬੀ ਭਾਸ਼ਾ ਦੇ ਵੀ ਵੱਖ-ਵੱਖ ਰੂਪ ਨੇ, ਜਿਨ੍ਹਾਂ ਨੂੰ ਆਪਾਂ ਤਿੰਨ ਹਿੱਸਿਆਂ ਦੇ ਵਿੱਚ ਵੰਡਦੇ ਹਾਂ। ਇੱਕ ਤਾਂ ਭਾਰਤੀ ਪੰਜਾਬੀ ਜਾਂ ਪੂਰਬੀ ਪੰਜਾਬ ਦੀਆਂ ਉਪਬੋਲੀਆਂ। ਭਾਰਤੀ ਜਾਂ ਪੂਰਬੀ ਪੰਜਾਬ ਦੀਆਂ ਉਪਬੋਲੀਆਂ 'ਚ ਆ ਜਾਣਗੀਆਂ ਚਾਰ: ਮਾਝੀ, ਮਲਵਈ, ਦੁਆਬੀ, ਪੁਆਧੀ। ਜੇ ਲਹਿੰਦੇ ਪ ਪੰਜਾਬ ਜਾਂ ਪੱਛਮੀ ਪੰਜਾਬ ਜਾਂ ਪਾਕਿਸਤਾਨ ਪੰਜਾਬ ਦੇ ਆਉਣਗੇ, ਫਿਰ ਆਉਣਗੇ ਮੁਲਤਾਨੀ, ਪੋਠੋਹਾਰੀ, ਹਿੰਦਕੋ, ਸਰਾਇਕੀ ਸਰਾਇਕੀ ਅਤੇ ਪਹਾੜੀ ਪੰਜਾਬ ਦੀਆਂ ਪੁੰਛੀ, ਕਾਂਗੜੀ, ਡੋਗਰੀ, ਠੀਕ ਹੈ। ਹਾਂਜੀ, ਮਾਝੀ ਪਾਕਿਸਤਾਨ ਬਣਨ ਤੋਂ ਪਹਿਲਾਂ ਸਾਂਝੇ ਪੰਜਾਬ ਦੇ ਮੱਧ ਦੇ ਵਿੱਚ ਹੋਣ ਕਰਕੇ ਜਿਹੜਾ ਮਾ ਮਾਝਾ ਇਲਾਕਾ ਸੀ, ਉੱਥੋਂ ਦੀ ਜਿਹੜੀ ਬੋਲੀ ਬੋਲੀ ਜਾਂਦੀ ਸੀ ਉਹਨੂੰ ਕੀ ਕਹਿੰਦੇ ਸੀ? ਮਾਝੀ। ਅਤੇ ਇਹ ਕੇਂਦਰੀ ਪੰਜਾਬੀ ਬੋਲੀ ਮੰਨਿਆ ਜਾਂਦਾ ਇਹ ਏਰੀਆ, ਅਤੇ ਇਹ ਅੰਮ੍ਰਿਤਸਰ, ਗੁਰਦਾਸਪੁਰ, ਲਾਹੌਰ, ਸਿਆਲਕੋਟ ਦੇ ਵਿੱਚ ਬੋਲੀ ਜਾਂਦੀ ਆ ਅਤੇ ਫਿਰੋਜ਼ਪੁਰ, ਬਟਾਲਾ, ਬਿਆਸ ਦਰਿਆ ਦੇ ਦੁਆਬੇ ਵਾਲੇ ਪਾਸੇ ਲੱਗਦੇ ਨੇ ਜਿਹੜੇ ਕੁਛ ਖੇਤਰ, ਉਹਨਾਂ 'ਚ ਵੀ ਬੋਲੀ ਜਾਂਦੀ ਹੈ ਇਹ ਮਾਝੀ। ਅਤੇ ਮਾਝੀ ਮਾਝਾ ਇਲਾਕੇ ਦੀ ਬੋਲੀ ਜਾਂ ਉਪਭਾਸ਼ਾ ਨੂੰ ਕਿਹਾ ਜਾਂਦਾ। ਹੁਣ ਇਹਦੀ ਪਛਾਣ ਚਿੰਨ੍ਹ ਕੀ ਨੇ? ਮਾਝੀ ਦੇ ਵਿੱਚ ਤਾਂ ਇੱਕ ਤਾਂ ਤਿੰਨੋਂ ਸੁਰਾਂ ਹੁੰਦੀਆਂ ਨੇ, ਉੱਚੀ ਸੁਰ, ਨੀਵੀਂ ਸੁਰ ਅਤੇ ਮੱਧ ਸੁਰ ਜਾਂ ਵਿਚਕਾਰਲੀ ਸੁਰ ਹੁੰਦੀ ਆ। ਇਹਦੀ ਵਿਸ਼ੇਸ਼ਤਾ, ਸੁਰ ਇਹਦੀ ਵਿਸ਼ੇਸ਼ਤਾ। ਸੈਕਿੰਡ ਕੀ ਆ? ਉੱਚੀ ਸੁਰ। ਅਤੇ ਹੁਣ ਮੈਂ ਜਿਵੇਂ ਪੁਆਇੰਟ ਨਾ ਮੈਂ ਟੈਨ ਟੈਨ ਕੱਢੇ ਨੇ, ਅੱਠ ਅੱਠ, ਨੌ ਨੌ ਕੱਢੇ ਨੇ, ਤੁਸੀਂ ਤੁਹਾਨੂੰ ਘੱਟੋ ਘੱਟ ਫਾਈਵ ਫਾਈਵ ਤੁਸੀਂ ਯਾਦ ਕਰ ਲੈਣੇ ਨੇ ਜਿਹੜੇ ਤੁਹਾਨੂੰ ਠੀਕ ਲੱਗਣ, ਠੀਕ ਹੈ। ਪੰਜ ਪੰਜ ਤਾਂ ਕਰੇ ਲੈਣੇ ਨੇ, ਅਗਰ ਤੁਸੀਂ ਸਾਰੇ ਕਰ ਲਓ ਤਾਂ ਬਹੁਤ ਵਧੀਆ ਗੱਲ ਆ। ਹਾਂਜੀ, ਇਹ ਤਿੰਨੋਂ ਤਿੰਨ ਸੁਰਾਂ ਭਾਵ ਉੱਚੀ, ਨੀਵੀਂ, ਵਿਚਕਾਰਲੀ ਸੁਰ ਉਚਾਰੇ ਜਾਂਦੇ ਨੇ ਅਤੇ ਸੁਰ ਇਸ ਦੀ ਵਿਸ਼ੇਸ਼ਤਾ। ਸੈਕਿੰਡ ਕੀ ਆ? ਉੱਚੀ ਸੁਰ ਮਲਵਈ ਅਤੇ ਪੁਆਧੀ ਨਾਲੋਂ ਵੀ ਵਧੇਰੇ ਹੁੰਦੀ ਹੈ ਇਹਦੇ ਵਿੱਚ। ਸੈਕਿੰਡ ਪਛਾਣ ਚਿੰਨ੍ਹ ਕੀ ਹੈ ਵੀ ਜਿਹੜੀ ਉੱਚੀ ਸੁਰ ਆ ਇਹਦੇ ਵਿੱਚ ਸਭ ਤੋਂ ਜ਼ਿਆਦਾ ਹੁੰਦੀ ਹੈ, ਮਲਵਈ ਨਾਲੋਂ ਵੀ, ਪੁਆਧੀ ਨਾਲੋਂ ਵੀ। ਮਾਝੀ ਦੇ ਵਿੱਚ, ਹਾਂਜੀ, ਮਾਝੀ ਵਿੱਚ ਜਿਹੜਾ ਅੰਕਾ, ਅਈਆਂ, ਨਾਣਾ, ਇੱਥੇ ਨੰਨਾ, ਨੰਨਾ ਰਾਜੇ, ਠੀਕ ਹੈ, ਲੱਲਾ ਨਹੀਂ ਹੈਗਾ, ਨੰਨਾ, ਨੰਨਾ ਅਤੇ ਮੰਮਾ, ਇਹ ਪੰਜੇ ਨਾਸਕੀ ਧੁਨੀਆਂ ਨੇ ਜਿਨ੍ਹਾਂ ਦਾ ਉਚਾਰਨ ਨੱਕ ਰਾਹੀਂ ਹੁੰਦਾ। ਅਤੇ ਮਾਝੀ ਦੇ ਵਿੱਚ ਜਿਹੜਾ ਐੜਾ ਧੁਨੀ ਦੀ ਵਰਤੋਂ ਉਚਾਰਨ ਤੱਕ ਕੀ ਬਣ ਜਾਂਦਾ? ਆਓ ਬਣ ਜਾਂਦਾ। ਜਿਵੇਂ ਕਰਾਉਣਾ, ਸਜਾਉਣਾ, ਬਣਾਉਣਾ, ਜਿਹੜਾ ਐੜੇ ਨੂੰ ਆਪਾਂ ਆਓ ਦੇ ਅਕੋਰਡਿੰਗ ਬੋਲਦੇ ਹਾਂ, ਠੀਕ ਹੈ। ਅਤੇ ਮਾਝੀ ਦੇ ਵਿੱਚ ਡਿਹਾ, ਡੇਹੇ ਸ਼ਬਦ ਦੀ ਵਰਤੋਂ ਕੀਤੀ ਜਾਂਦੀ। ਕੀ ਕਰਨ ਡਿਆ ਏ, ਕੀ ਕੀ ਕਰ ਕੀ ਕਰਨ ਡਿਆ ਏ, ਠੀਕ ਹੈ। ਕੀ ਕੀਤਾ, ਐਵੇਂ ਮਤਲਬ ਕਿ ਡੇਹਾ ਡੇਹਾ ਸ਼ਬਦ ਜਿਹੜੇ ਕਿ ਜ਼ਿਆਦਾ ਬੋਲਦੇ ਨੇ। ਅਤੇ ਮਾਝੀ ਵਿੱਚ ਜਿਹੜੇ ਪੜਨਾਮੀ ਪਿਛੇਤਰ ਨੇ ਉਹ ਵੀ ਜਿਵੇਂ ਆਪਾਂ ਕਹਿੰਦੇ ਤੂੰ, ਉਹ ਆਖਦੇ ਨੇ ਕੀ ਆਖਿਆ ਈ, ਠੀਕ ਹੈ। ਜੇ ਕਹਿੰਦੇ ਤੁਸੀਂ ਕੀ ਕੀਤਾ ਜੇ, ਠੀਕ ਹੈ। ਜੇ ਆਪਾਂ ਕਹਿੰਦੇ ਵੀ ਉਸ ਕੀ ਆਖਿਆ ਸੂ, ਐਵੇਂ ਬੋਲਦੇ ਨੇ। ਅਤੇ ਮਾਝੀ ਦੇ ਵਿੱਚ ਜਿਹੜਾ ਭਾਵੇਂ ਜਿਹੜਾ ਤੁਹਾਡਾ, ਤੁਹਾਡੇ, ਤੁਹਾਨੂੰ ਇਹ ਪੜਨਾਂਵ ਲਿਖੇ ਜਾਂਦੇ ਨੇ, ਪਰ ਬੋਲਣ ਦੇ ਵਿੱਚ ਉਹ ਕੀ ਬੋਲਦੇ ਨੇ? ਧੱਦਾ ਲਾ ਕੇ ਬੋਲਦੇ ਨੇ, ਤੱਤੇ ਨੂੰ ਧੱਦਾ ਲਾ ਕੇ ਬੋਲਦੇ ਨੇ, ਤੁਹਾਡਾ, ਤੁਹਾਡੇ, ਤੁਹਾਨੂੰ, ਠੀਕ ਹੈ। ਅਤੇ ਲਿਖਣ 'ਚ ਤੱਤਾ ਵਰਤਦੇ ਨੇ। ਅਤੇ ਮਾਝੀ ਦੇ ਵਿੱਚ ਹੋਰ ਜਿਵੇਂ ਜਿਹੜੇ ਸ਼ਬਦ ਨੇ, ਭਰਾ ਨੂੰ ਕੀ ਕਹਿੰਦੇ ਨੇ? ਭਾਊ, ਠੀਕ ਹੈ, ਭਾ ਕਹਿੰਦੇ ਨੇ। ਅਤੇ ਕਹਿਣੇ ਨੂੰ ਕਹਿੰਦੇ ਨੇ ਕੂਣਾ, ਘਰ ਵਾਲੀ ਨੂੰ ਬੁੱਢੀ, ਤਰਕਾਲਾਂ ਲੋਢੇ ਵੇਲੇ, ਠੀਕ ਹੈ, ਸ਼ਾਮ ਜਿਹੇ ਨੂੰ ਟਾਈਮ ਨੂੰ। ਅਤੇ ਸਬਜ਼ੀ ਨੂੰ ਕਹਿੰਦੇ ਨੇ ਸਲੂਣਾ, ਆਪਾਂ ਕਹਿੰਦੇ ਦੇਖਿਆ, ਉਹ ਕਹਿੰਦੇ ਨੇ ਡਿੱਠਾ, ਪੈਸੇ ਨੂੰ ਪੈਹਾ, ਠੀਕ ਹੈ। ਕੱਲ੍ਹ ਆਉਣ ਨੂੰ, ਜਿਹੜਾ ਕੱਲ੍ਹ ਆਉਣ ਵਾਲਾ ਫਿਊਚਰ, ਉਹਨੂੰ ਕਹਿੰਦੇ ਨੇ ਭਲਕੇ, ਅਤੇ ਮਾਂ ਨੂੰ ਕਹਿੰਦੇ ਨੇ ਝਾਈ। ਅਤੇ ਮਾਝੀ ਵਿੱਚ ਸੰਜੋਗ, ਮਾਝੀ ਭਾਸ਼ਾ ਕਿਹੜੀ ਹੈ? ਸੰਜੋਗਾਤਮਕ ਭਾਸ਼ਾ। ਇਹਦੇ ਵਿੱਚ ਜਿਵੇਂ ਆਪਾਂ ਮਾਝੀ ਦੇ ਵਿੱਚ ਕਹਿੰਦੇ ਵੀ ਹੱਥੀਂ ਕੀਤਾ, ਆਪਾਂ ਮਲਵਈ 'ਚ ਕਹਾਂਗੇ ਵੀ ਹੱਥਾਂ ਨਾਲ ਕੰਮ ਕੀਤਾ। ਉਹ ਕਹਿੰਦੇ ਨੇ ਅੱਖੀਂ ਡਿੱਠਾ, ਆਪਾਂ ਕਹਿੰਦੇ ਵੀ ਅੱਖਾਂ ਨਾਲ ਦੇਖਿਆ। ਮਤਲਬ ਕਿ ਸੰ ਸੰਜੋੜ ਕੇ ਭਾਸ਼ਾ ਨੂੰ ਲਿਖਦੇ ਨੇ। ਮਾਝੀ ਵਿੱਚ ਸ਼ਬਦਾਂ ਦੇ ਦਰਮਿਆਨ ਅਤੇ ਅਖੀਰ ਵਿੱਚ ਜਿਹੜਾ ਹਾਹਾ ਧੁਨੀ ਆ ਉਹ ਬੋਲੀ ਨਹੀਂ ਜਾਂਦੀ ਹੈਗੀ, ਨਾ ਹੀ ਉਹ ਦਰਮਿਆਨ ਵਿਚਕਾਰ ਅਤੇ ਨਾ ਹੀ ਐਂਡ 'ਚ। ਜਿਵੇਂ ਸੁਹਾਗਾ, ਠੀਕ ਆ, ਪਹਾੜ, ਇਹਨੂੰ ਜਿਹੜਾ ਵਿਚਕਾਰ ਹਾਹਾ ਉਹਨੂੰ ਆੜਾ ਬੋਲਦੇ ਨੇ, ਸੁਹਾਗਾ, ਪੁਆੜ ਐਂ ਬੋਲਦੇ ਨੇ, ਠੀਕ ਹੈ। ਅੱਗੇ ਆ ਜੂਗੀ ਮਲਵਈ ਭਾਸ਼ਾ। ਮਲਵਈ ਜਿਹੜਾ ਸ਼ਬਦ ਆ ਉਹ ਮਾਲਵ ਤੋਂ ਬਣਿਆ। ਮਾਲਵ ਜਿਹੜੀ ਆਰੀਆ ਲੋਕਾਂ ਦੀ ਜਾਤੀ ਸੀ, ਜਿਹੜੇ ਪੰਜਾਬ ਦੇ ਵਿੱਚ ਮਾਲਵਾ ਖੇਤਰ ਦੇ ਵਿੱਚ ਕਾਫੀ ਵੱਡੇ ਏਰੀਏ ਦੇ ਵਿੱਚ ਰਹੇ, ਜਿਸ ਕਰਕੇ ਇੱਥੋਂ ਦੀ ਭਾਸ਼ਾ ਕੀ ਬਣ ਗਈ? ਮਲਵਈ ਬਣ ਗਈ। ਅਤੇ ਮਲਵਈ ਦਾ ਖੇਤਰ ਹੈਗਾ ਬਠਿੰਡਾ, ਮਾਨਸਾ, ਫਰੀਦਕੋਟ, ਮੋਗਾ, ਮੁਕਤਸਰ, ਲੁਧਿਆਣਾ, ਸੰਗਰੂਰ, ਫਿਰੋਜ਼ਪੁਰ ਜ਼ਿਲ੍ਹੇ ਦਾ ਕੁਛ ਹਿੱਸਾ ਅਤੇ ਪਟਿਆਲੇ ਜ਼ਿਲ੍ਹੇ ਦਾ ਪੱਛਮੀ ਹਿੱਸਾ। ਇਹ ਹੈਗਾ ਮਲਵਈ ਭਾਸ਼ਾ ਦਾ। ਹੁਣ ਇਹਦੇ ਪਛਾਣ ਚਿੰਨ੍ਹ ਕੀ ਨੇ ਕਿ ਮਲਵਈ ਵਿੱਚ ਨੀਵੀਂ ਸੁਰ ਦੀ ਵਰਤੋਂ ਤਾਂ ਮਾਝੀ ਦੀ ਤਰ੍ਹਾਂ ਹੀ ਆ, ਪਰ ਉੱਚੀ ਸੁਰ ਮਾਝੀ ਨਾਲੋਂ ਘੱਟ ਹੈ। ਜਿਵੇਂ ਆਪਣੇ ਪਹਿਲਾ ਪੁਆਇੰਟ ਕੀਤਾ ਕਿ ਮਾਝੀ ਸੁਰ ਜਿਹੜੇ ਕਿ ਉਹਦੇ ਵਿੱਚ ਮਾਝੀ ਦੇ ਵਿੱਚ ਉੱਚੀ ਸੁਰ ਜ਼ਿਆਦਾ, ਇਹਦੇ ਵਿੱਚ ਘੱਟ ਹੈ, ਠੀਕ ਹੈ। ਮਾਝੀ ਦੇ ਵਿੱਚ ਜਿਹੜਾ ਹ- ਅੰਤਿਮ ਹਾਹੇ ਦਾ ਉਚਾਰਨ ਨਹੀਂ ਹੁੰਦਾ, ਪਰ ਮਲਵਈ ਦੇ ਵਿੱਚ ਇਹ ਸੁਰ ਪੂਰੀ ਉੱਠਦੀ ਹੈ। ਦੋ ਧੁਨੀਆਂ ਦੇ ਵਿਚਕਾਰ ਆਉਣ ਵਾਲਾ ਹਾਹਾ ਪੂਰਾ ਉਚਾਰਿਆ ਜਾਂਦਾ। ਅਤੇ ਮਲਵਈ ਵਧੇਰੇ ਕੀ ਆ? ਵਿਯੋਗਾਤਮਕ ਆ। ਜਿਵੇਂ ਆਪਾਂ ਨੇ ਉੱਪਰ ਦੇਖਿਆ ਸੀ ਕਿ ਉੱਥੇ ਆਪਾਂ ਨੇ ਕੀਤਾ ਸੀ ਵੀ ਹੱਥੀਂ ਕੀਤਾ, ਆਪਾਂ ਉਹ 'ਚ ਮਲਵਈ 'ਚ ਬੋਲਦੇ ਵੀ ਹੱਥਾਂ ਨਾਲ ਕੀਤਾ, ਅਲੱਗ ਕਰਕੇ ਬੋਲ ਦਿੰਦੇ ਆਪਾਂ, ਵਿਯੋਗ ਕਰ ਦਿੰਦੇ ਹਾਂ, ਠੀਕ ਹੈ। ਜਿਵੇਂ ਅਨਾਜ ਨੂੰ ਨਾਜ਼ ਬੋਲਦੇ ਹਾਂ, ਅਖੰਡ ਪਾਠ ਨੂੰ ਖੰਡ ਪਾਠ ਬੋਲ ਦਿੰਦੇ ਹਾਂ, ਇਨਾਮ ਨੂੰ ਨਾਮ ਬੋਲਦੇ ਹਾਂ। ਮਤਲਬ ਕਿ ਉਹ ਉਦਾਹਰਨਾਂ ਵੀ ਸੈੱਟ ਕਰ ਦੇਣ, ਲਿਖ ਲੈਣੇ ਨੇ ਇਹਦੇ ਵਿੱਚ ਇਹ ਵੀ। ਅਤੇ ਇਹਦੇ ਪੜਨਾਂਵ ਸ਼ਬਦ ਨੇ ਹੈਗੇ ਨੇ, ਜਿਵੇਂ ਆਪਾਂ ਮਤਲਬ ਉਹ 'ਚ ਮਾਝੀ 'ਚ ਕਹਿੰਦੇ ਹਾਂ ਵੀ ਤੁਹਾਡਾ, ਇਹਨੂੰ ਆਪਾਂ ਕਹਿੰਦੇ ਹਾਂ ਥੋਨੂੰ, ਥੋਡਾ, ਤੁਹਾਡਾ, ਉਹ 'ਚ ਧੱਦਾ, ਇੱਥੇ ਥੱਥਾ ਬਸ। ਇਹਦੇ ਸੰਬੰਧਕੀ ਕੀ ਨੇ? ਕਾ, ਕੇ, ਕੀ, ਠੀਕ ਹੈ। ਵੀ ਮੈਂ ਕੀ ਕੀ ਕੀਤਾ, ਕੀ ਲਗਾ ਕੇ ਬੋਲਦੇ ਨੇ।
ਜਿਵੇਂ ਉਹ 'ਚ ਆਪਾਂ ਕਹਿੰਦੇ ਵੀ ਮੈਂ ਬਾਜ਼ਾਰ ਗਈ ਸੀ, ਆਪਾਂ ਕਹਿੰਦੇ ਮੈਂ ਬਾਜ਼ਾਰ ਗਈ ਤੀ, ਠੀਕ ਹੈ, ਐਵੇਂ ਬੋਲਦੇ ਨੇ। ਅਤੇ ਮਲਵਈ ਭਾਸ਼ਾ ਵਿੱਚ ਜਿਹੜਾ ਯਈਆ ਤਾਂ ਵਾਵਾ ਅਰਧ ਸਵਰ ਨੇ, ਇਹਨਾਂ ਦੀ ਵਰਤੋਂ ਘੱਟ ਹੁੰਦੀ ਆ। ਇਹਨਾਂ ਦੀ ਵਰਤੋਂ ਕੀ ਆ? ਘੱਟ ਹੁੰਦੀ ਆ। ਅਤੇ ਮਲਵਈ ਭਾਸ਼ਾ ਵਿੱਚ ਅੰਕਾ ਅਤੇ ਅਈਆਂ ਨਾਸਕੀ ਧੁਨੀਆਂ ਨਹੀਂ ਉਚਾਰੀਆਂ ਜਾਂਦੀਆਂ ਅਤੇ ਮਲਵਈ ਭਾਸ਼ਾ ਵਿੱਚ ਨਾਸਿਕਤਾ ਦੀ ਵਧੇਰੇ ਵਰਤੋਂ ਹੋਣ ਕਰਕੇ ਬਿੰਦੀ ਅਤੇ ਟਿੱਪੀ ਦੀ ਜ਼ਿਆਦਾ ਵਰਤੋਂ ਕਰਦੇ ਨੇ, ਮਤਲਬ ਕਿ ਬਿੰਦੀ ਅਤੇ ਟਿੱਪੀ ਦੀ ਜ਼ਿਆਦਾ ਵਰਤੋਂ ਕਰਦੇ ਨੇ। ਕਈਆਂ ਸ਼ਬਦਾਂ ਦਾ ਆਰੰਭਿਕ ਜਿਹੜਾ ਬਾਵਾ ਉਹ ਦੁਆਬੀ ਦੀ ਤਰ੍ਹਾਂ ਕੀ ਹੋ ਜਾਂਦਾ? ਬੱਬਾ ਹੋ ਜਾਂਦਾ। ਅਤੇ ਮਲਵਈ ਭਾਸ਼ਾ ਵਿੱਚ ਜਿਹੜੇ ਭਵਿੱਖਤ ਕਿਰਿਆ ਨੇ, ਉਹ ਜਿਵੇਂ ਖਾਵਾਂਗਾ, ਖਾਊਂਗਾ, ਜਾਵਾਂਗਾ, ਜਾਊਂਗਾ ਬੋਲਦੇ ਆਪਾਂ, ਕਰਾਂ, ਕਰੂੰ ਕਹਾਂਗੇ, ਆਪਾਂ ਕਹਿੰਦੇ ਵੀ ਖਾਵਾਂ, ਖਾਊਂ, ਇਹ ਐਵੇਂ ਬੋਲਦੇ ਨੇ। ਅਤੇ ਜਿਹੜੇ ਕੁਛ ਖਾਸ ਚਿੰਨ੍ਹ ਨੇ, ਜਿਵੇਂ ਸਵੇਰੇ ਨੂੰ ਆਪਾਂ ਕੀ ਕਹਿੰਦੇ ਹਾਂ? ਸੰਦੇਹਾ ਬੋਲਦੇ ਹਾਂ। ਤੜਕੇ ਨੂੰ ਆਪਾਂ ਕਹਿੰਦੇ ਹਾਂ ਸਾਝਰੇ, ਠੀਕ ਹੈ। ਜੇ ਆਪਾਂ ਕਹਿੰਦੇ ਵੀ ਤੜਕੇ ਸਾਰ ਜਾਣਾ, ਆਪਾਂ ਕਹਾਂਗੇ ਸਾਝਰੇ ਜਾਣਾ। ਨੁਕਸ ਨੂੰ ਮਲਵਈ ਦੇ ਵਿੱਚ ਕਹਿੰਦੇ ਨੇ ਨਗੋਚ, ਧੱਕੇ ਨੂੰ ਮਲਵਈ 'ਚ ਕਹਿੰਦੇ ਨੇ ਤੰਘੇੜ, ਚੁਗਲੀ ਨੂੰ ਮਲਵਈ 'ਚ ਕਹਿੰਦੇ ਨੇ ਭਾਨੀ, ਠੀਕ ਹੈ। ਅਤੇ ਸ਼ਾਮ ਨੂੰ ਆਥਣ ਕਹਿੰਦੇ ਨੇ, ਢਿੱਡ ਨੂੰ ਬੱਬਰ ਕਹਿੰਦੇ ਨੇ, ਡੇਢ ਨੂੰ ਡੂਢ ਕਹਿੰਦੇ ਨੇ। ਕੁਛ ਖਾਸ ਪਛਾਣ ਚਿੰਨ੍ਹ ਨੇ। ਅੱਗੇ ਆ ਜੂਗੀ ਦੁਆਬੀ ਭਾਸ਼ਾ। ਦੁਆਬੀ ਪੰਜਾਬ ਦੇ ਦੁਆਬੇ ਇਲਾਕੇ ਦੀ ਆ। ਦੁਆਬ ਸ਼ਬਦ ਜਿਹੜਾ ਫਾਰਸੀ ਭਾਸ਼ਾ ਦਾ ਸ਼ਬਦ, ਜਿਵੇਂ ਪੰਜਾਬ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਵੇਂ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਹਾਂ, ਐਵੇਂ ਜਿਹੜਾ ਦੁਆਬ ਨੂੰ ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ ਹੁੰਦਾ ਇਹ। ਇਹਦੇ ਵਿੱਚ ਜਿਹੜੇ ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲਾ ਖੇਤਰ ਆ ਇਹ, ਜਿਹਦੇ 'ਚ ਆ ਜਾਊਗਾ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਠੀਕ ਹੈ। ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਇਹ ਇਲਾਕੇ ਨੇ ਜਿੱਥੇ ਦੁਆਬੀ ਬੋਲੀ ਜਾਂਦੀ ਆ। ਅਤੇ ਦੁਆਬੀ ਭਾਸ਼ਾ ਵਿੱਚ ਸ਼ੁਰੂ ਦੇ ਵਿੱਚ ਜਿਹੜੇ ਦੋ ਸੁਰ ਇਕੱਠੇ ਨਹੀਂ ਆਉਂਦੇ। ਦੁਆਬੀ ਭਾਸ਼ਾ 'ਚ ਪਛਾਣ ਚਿੰਨ੍ਹ ਕੇ ਵੀ ਸ਼ੁਰੂ 'ਚ ਦੋ ਸੁਰ ਇਕੱਠੇ ਨਹੀਂ ਆਉਂਦੇ ਇਹਦੇ 'ਚ। ਉਲਟ ਜੀਵੀ ਜਿਹੜਾ ਲੱਲਾ ਇਹਦੀ ਵਰਤੋਂ ਹੈਗੀ ਆ, ਠੀਕ ਹੈ। ਅਤੇ ਦੁਆਬੀ ਭਾਸ਼ਾ ਵਿੱਚ ਜਿਹੜਾ ਬਾਵਾ ਧੁਨੀ ਆ, ਉਹ ਕਾਹਦੇ 'ਚ ਬਦਲ ਜਾਂਦੀ ਆ? ਬੱਬੇ ਦੇ ਵਿੱਚ ਬਦਲ ਜਾਂਦੀ ਆ। ਅਤੇ ਦੁਆਬੀ ਵਿੱਚ ਸ਼ਬਦ ਦੇ ਅੰਤ ਵਿਚਲਾ ਜਿਹੜਾ ਵਾਵਾ, ਉਹਨੂੰ ਕਈ ਵਾਰ ਸਥਿਤੀਆਂ ਦੇ ਅਕੋਰਡਿੰਗ ਦੱਦੇ ਦੇ ਵਿੱਚ ਵੀ ਬਦਲ ਜਾਂਦਾ। ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਇਵੇਂ ਕਰਨਾ, ਉਹ ਕਹਿਣਗੇ ਇੱਦਾਂ ਕਰਨਾ। ਆਪਾਂ ਕਹਿਣਗੇ ਕਿਵੇਂ, ਉਹ ਕਹਿਣਗੇ ਕਿੱਦਾਂ ਹੋਇਆ ਇਹ। ਆਪਾਂ ਕਹਿਣਗੇ ਉਵੇਂ, ਉਹ ਕਹਿਣਗੇ ਉੱਦਾਂ, ਠੀਕ ਹੈ। ਜਿਵੇਂ ਆਪਾਂ ਕਹਾਂਗੇ ਵੀ ਜਿਵੇਂ, ਉਹ ਕਹਿਣਗੇ ਜਿੱਦਾਂ। ਮਤਲਬ ਕਿ ਵਾਵੇ ਨੂੰ ਕਿਹਦੇ 'ਚ ਬਦਲ ਦਿੰਦੇ? ਜਿਹੜੇ ਦੱਦੇ 'ਚ ਬਦਲ ਦਿੰਦੇ ਨੇ। ਅਤੇ ਦੁਆਬੀ ਭਾਸ਼ਾ ਵਿੱਚ ਜਿਹੜੇ ਸਹਾਇਕ ਕਿਰਿਆ ਸੀ, ਸੀ ਨੂੰ ਕੀ ਬੋਲਦੇ ਨੇ? ਉਹ ਸੀਗਾ ਬੋਲਦੇ ਨੇ। ਆਪਾਂ ਕੀ ਕਹਿੰਦੇ ਹਾਂ, ਉਹ ਕਹਿ ਜਿਵੇਂ ਆਪਾਂ ਕਹਿੰਦੇ ਵੀ ਸੀ, ਉਹ ਕਹਿਣਗੇ ਸੀਗਾ, ਠੀਕ ਹੈ। ਸੀਗੀ, ਸੀਗੇ, ਸੀਗੀਆਂ, ਐਂ ਬੋਲਦੇ ਨੇ, ਪਿੱਛੇ ਗੱਗਾ ਲਗਾ ਦਿੰਦੇ ਨੇ। ਅਤੇ ਦੁਆਬੀ ਭਾਸ਼ਾ ਵਿੱਚ ਅੰਕਾ ਅਤੇ ਅਈਆਂ ਨਾਸਕੀ ਧੁਨੀਆਂ ਉਚਾਰਨ ਨਹੀਂ ਹੁੰਦਾ ਅਤੇ ਦੁਆਬੀ ਭਾਸ਼ਾ ਦੇ ਅੰਤ ਦੇ ਵਿਚਲੀ ਜਿਹੜੇ ਰਾਰਾ ਧੁਨੀ ਆ, ਉਹ ਵੀ ਲੋਪ ਹੋ ਜਾਂਦੀ ਹੈ। ਜਿਵੇਂ ਪੋਤਰਾ, ਉਹ ਕਹਿਣਗੇ ਪੋ ਦੋਹਤਰਾ, ਜਿਵੇਂ ਦੋਹਤਰਾ ਉਹ ਦੋਹਤਾ ਬੋਲ ਦਿੰਦੇ ਨੇ, ਠੀਕ ਹੈ। ਪੋ ਪੋਤਰੇ ਨੂੰ ਪੋਤਾ ਬੋਲ ਦਿੰਦੇ ਨੇ, ਪੁੱਤਰ ਨੂੰ ਪੁੱਤ ਬੋਲਦੇ ਨੇ, ਦਾਤਰੀ ਨੂੰ ਦਾਤੀ ਬੋਲਦੇ ਨੇ, ਸੂਤਰ ਨੂੰ ਸੂਤ ਬੋਲ ਦਿੰਦੇ ਨੇ।
ਅੱਗੇ ਹੋਰ ਕੁਝ ਸ਼ਬਦ ਨੇ, ਜਿਵੇਂ ਆਨੰਦ ਕਾਰਜ ਨੂੰ ਫੇਰੇ ਕਹਿੰਦੇ ਨੇ, ਮਾਂ ਨੂੰ ਕਹਿੰਦੇ ਨੇ ਬੀਬੀ, ਠੀਕ ਆ, ਭਰਾ ਨੂੰ ਕਹਿੰਦੇ ਨੇ ਭਾਜੀ, ਅਤੇ ਪਿਤਾ ਨੂੰ ਉਹ ਕਹਿੰਦੇ ਨੇ ਭਾਈਆ ਜਾਂ ਪਾਪਾ, ਘਿਓ ਨੂੰ ਕਹਿੰਦੇ ਨੇ ਘੇ, ਪਿਓ ਨੂੰ ਪੇ, ਜਦੋਂ ਨੂੰ ਕਹਿੰਦੇ ਨੇ ਜਿੱਦਣ, ਉਸ ਦਿਨ ਨੂੰ ਕਹਿੰਦੇ ਨੇ ਉੱਦਣ, ਠੀਕ ਆ, ਦਰਮਿਆਨ ਨੂੰ ਕਹਿੰਦੇ ਨੇ ਗੱਭੇ, ਸੀ ਨੂੰ ਸੀਗਾ, ਸੰਨ ਨੂੰ ਸੀਗੇ, ਮਟਕੀ ਨੂੰ ਕਹਿੰਦੇ ਨੇ ਉਹ ਤੌੜੀ। ਤੁਸੀਂ ਆਪਣੇ ਕੋਲੋਂ ਵੀ ਘਰੇਲੂ ਜਿਹੜੇ ਸ਼ਬਦ ਤੁਹਾਨੂੰ ਆਉਂਦੇ ਨੇ ਵੀ ਕਿਹੜੇ ਕਿਹੜੀ ਭਾਸ਼ਾ 'ਚ ਕੀ ਕਿਹਾ ਜਾਂਦਾ, ਉਹਨਾਂ ਨੂੰ ਵੀ ਲਿਖ ਸਕਦੇ ਹੋ। ਅੱਗੇ ਆ ਜਾਊਗਾ ਪੁਆਧੀ ਉਪਭਾਸ਼ਾ। ਪੰਜਾਬ ਦੇ ਪੁਆਧ ਇਲਾਕੇ ਦੀ ਬੋਲੀ ਨੂੰ ਕਿਹਾ ਜਾਂਦਾ ਪੁਆਧੀ। ਅਤੇ ਪੁਆਧੀ ਦਾ ਜਿਹੜਾ ਖੇਤਰ ਆ, ਇਹ ਜ਼ਿਲ੍ਹਾ ਰੋਪੜ, ਜ਼ਿਲ੍ਹਾ ਫਤਿਹਗੜ੍ਹ, ਪਟਿਆਲਾ ਦੇ ਪੂਰਬੀ ਭਾਗ, ਮਲੇਰਕੋਟਲੇ ਦਾ ਇਲਾਕਾ, ਨਾਲਾਗੜ੍ਹ ਦਾ ਪਿਛਲਾ ਪਾਸਾ, ਜਿੰਨੇ ਵਿੱਚ ਯਾਦ ਹੋ ਸਕਣ, ਸਤਲੁਜ ਦਰਿਆ ਨਾਲ ਲੱਗਦਾ ਜ਼ਿਲ੍ਹਾ, ਸਤਲੁਜ ਦਰਿਆ ਨਾਲ ਲੱਗਦਾ, ਠੀਕ ਹੈ, ਜ਼ਿਲ੍ਹਾ ਲੁਧਿਆਣੇ ਦੀ ਗੁੱਠ ਵਾਲਾ ਇਲਾਕਾ, ਅੰਬਾਲੇ ਦਾ ਥਾਣਾ ਸਦਰ ਵਾਲਾ ਪਾਸਾ ਅਤੇ ਜੀਂਦ ਦੇ ਕੁਛ ਪਿੰਡ ਸ਼ਾਮਲ ਨੇ। ਜ਼ਿਲ੍ਹਾ ਲੁਧਿਆਣੇ ਦੇ ਬੈ ਵੱਲ ਵਹਿੰਦੇ ਸਤਲੁਜ ਦਰਿਆ ਤੋਂ ਲੈ ਧੁਰ ਘੱਗਰ ਦਰਿਆ ਤੱਕ ਪੁਆਧੀ ਭਾਸ਼ਾ ਦਾ ਵਿਸਥਾਰ ਆ। ਅਤੇ ਜਿੰਨਾ ਕੁ ਏਰੀਆ ਯਾਦ ਰਹਿ ਗਿਆ। ਇਹਦੇ ਵਿੱਚ ਪਛਾਣ ਚਿੰਨ੍ਹ ਕਿ ਪੁਆਧੀ ਵਿੱਚ ਜਿਹੜੇ ਨਾਸਕੀ ਧੁਨੀਆਂ ਨੇ, ਅੰਕਾਂ, ਈਆਂ, ਸੱਸੇ ਪੈਰ ਬਿੰਦੀਆਂ ਉਚਾਰੀਆਂ ਨਹੀਂ ਜਾਂਦੀਆਂ। ਪੁਆਧੀ ਵਿੱਚ ਸ਼ਬਦ ਦੇ ਅੰਤ ਜਾਂ ਮੱਧ ਵਿਚਲੀ ਜਿਹੜੀ ਵਾਵਾ ਧੁਨੀ ਆ, ਉਹ ਕਾਹਦੇ 'ਚ ਬਦਲ ਜਾਂਦੀ ਹੈ? ਮੰਮੇ ਅਤੇ ਬੱਬੇ ਦੇ ਵਿੱਚ ਬਦਲ ਜਾਂਦੀ ਹੈ, ਮੰਮੇ ਅਤੇ ਬੱਬੇ ਦੇ ਵਿੱਚ ਬਦਲ ਜਾਂਦੀ ਆ। ਜਿਵੇਂ ਸਵੇਰ ਨੂੰ ਕਹਿਣਗੇ ਸਬੇਰ, ਵਾਵੇ ਨੂੰ ਬੱਬਾ ਬੋਲਦੇ ਨੇ, ਵਾਲ ਨੂੰ ਕਹਿਣਗੇ ਬਾਲ, ਤੀਵੀਂ ਨੂੰ ਤੀਵੀਂ, ਠੀਕ ਹੈ, ਤੀਵੀਂ ਨੂੰ ਤੀਵੀਂ, ਜਵਾਈ ਨੂੰ ਜਮਾਈ, ਐਵੇਂ ਨੂੰ ਐਵੇਂ। ਜਿਹੜੇ ਪੜਨਾਮੀ ਰੂਪ ਨੇ, ਜਿਵੇਂ ਅਸੀਂ ਨੂੰ ਕਹਿੰਦੇ ਨੇ ਹਮੇ, ਠੀਕ ਹੈ, ਤੂੰ ਨੂੰ ਕਹਿੰਦੇ ਨੇ ਥਮ, ਥਮੇ, ਤੁਸੀਂ ਥਮੇ, ਠੀਕ ਹੈ। ਅਤੇ ਇਹ ਸਾਡੇ ਨੂੰ ਕਹਿੰਦੇ ਨੇ ਮਾਰੇ, ਸਾਨੂੰ ਨੂੰ ਕਹਿੰਦੇ ਹਮਾਨੂੰ, ਠੀਕ ਹੈ, ਮੈਨੂੰ ਕਹਿੰਦੇ ਨੇ ਮੈਨੂੰ ਕਹਿਣਗੇ ਮਾਨੂੰ, ਠੀਕ ਹੈ, ਸਾਨੂੰ ਐਵੇਂ ਬੋਲਦੇ ਨੇ। ਪੜਨਾਮੀ ਇਹਦੇ ਵਿੱਚ ਜਿਵੇਂ ਕਿਸ ਨੂੰ ਕਹਿਣਗੇ ਕਿਹਨੂੰ, ਕਿਸ ਨੂੰ ਕਹਿ ਦੇਣਗੇ ਅਤੇ ਕਿਸ ਨੂੰ ਕਹਿਣਗੇ ਕਾਸ, ਕਿਉਂ ਨੂੰ ਕਹਿਣਗੇ ਕਾਹਤੇ, ਕਿਸ ਦਾ ਕਹਿਣਗੇ ਕੀਕਾਂ, ਠੀਕ ਹੈ, ਕੀਕਾਂ ਬਣਿਆ ਇਹ ਚੀਜ਼। ਹੁਣ ਨੂੰ ਕਹਿਣਗੇ ਇਬ, ਇਬ ਕਰ, ਇੰਜ ਨੂੰ ਕਹਿਣਗੇ ਇੱਕਣ, ਅਤੇ ਕਹਿ ਮੈਨੂੰ ਨੂੰ ਕਹਿਣਗੇ ਮਾਨੂੰ, ਤੈਨੂੰ ਕਹਿਣਗੇ ਥਾਨੂੰ, ਵਿੱਚ ਨੂੰ ਕਹਿਣਗੇ ਬੀਚਮਾ, ਅਤੇ ਨਾਲ ਨਾਲ ਕਹਿਣਗੇ ਗੈਲ ਗੈਲ, ਮੱਝ ਨੂੰ ਕਹਿੰਦੇ ਨੇ ਮੈਸ, ਲੜਕੀ ਨੂੰ ਛੋਕਰੀ ਬੋਲਦੇ ਨੇ ਇਹ, ਬੱਚੇ ਨੂੰ ਬੂ ਬੂਝਾ ਬੋਲਦੇ ਨੇ, ਸੀ ਨੂੰ ਕਹਿਣਗੇ ਥੀ, ਥੀ ਜਾਂ ਤੀ, ਸਾਨੂੰ ਨੂੰ ਕਹਿਣਗੇ ਤੀਆਂ, ਥੀਆਂ, ਸੋਕੇ ਨੂੰ ਕਹਿਣਗੇ ਔੜ। ਸੋ ਇਹਨਾਂ ਦੇ ਪਛਾਣ ਪਛਾਣ ਚਿੰਨ੍ਹ ਸੀ। ਇਹ ਸੀ ਪੂਰਬੀ ਇਲਾਕੇ ਵਾਲੀਆਂ। ਅਤੇ ਹੁਣ ਆਪਾਂ ਜਿਹੜੇ ਕੁਛ ਹੋਰ ਦੇਖਦੇ ਹਾਂ, ਜਿਵੇਂ ਕਿ ਮੁਲਤਾਨੀ, ਠੀਕ ਹੈ, ਮੁਲਤਾਨੀ ਦਾ ਇਲਾਕਾ, ਪੋਠੋਹਾਰੀ, ਇਹ ਦੇਖ ਲੈਂਦੇ ਪਹਿਲਾਂ ਆਪਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਮੁਲਤਾਨੀ। ਮੁਲਤਾਨੀ ਨੂੰ ਪਾਕਿਸਤਾਨੀ ਪੰਜਾਬ ਦਾ ਮਿਆਰੀ ਰੂਪ ਮੰਨਿਆ ਜਾਂਦਾ। ਜਿਹੜੀ ਮੁਲਤਾਨੀ ਭਾਸ਼ਾ ਨੂੰ ਪਾਕਿਸਤਾਨੀ, ਜੇ ਤਾਂ ਤੁਹਾਨੂੰ ਪੂਰਬੀ ਪੰਜਾਬ ਦੇ ਆਉਣਗੇ ਫਿਰ ਤਾਂ ਤੁਸੀਂ ਮਾਝੀ, ਦੁਆਬੀ, ਮਲਵਈ, ਪੁਆਧੀ ਚਾਰ ਹੀ ਲਿਖਣੀਆਂ ਨੇ। ਬਾਕੀ ਜੇ ਅਲੱਗ-ਅਲੱਗ ਪੁੱਛ ਲੈਣ ਫਿਰ ਅਲੱਗ ਵੀ ਦੇ ਸਕਦੇ ਹੋ। ਮੁਲਤਾਨੀ ਨੂੰ ਪਾਕਿਸਤਾਨੀ ਪੰਜਾਬੀ ਦਾ ਮਿਆਰੀ ਰੂਪ ਮੰਨਿਆ ਜਾਂਦਾ ਅਤੇ ਮੁਲਤਾਨੀ ਨੂੰ ਅਤੇ ਹੋਰ ਪਾਕਿਸਤਾਨੀ ਪੰਜਾਬੀ ਬੋਲੀਆਂ ਨੂੰ ਮਿਲਾ ਕੇ ਲਹਿੰਦੀ ਵੀ ਕਿਹਾ ਜਾਂਦਾ ਇਹਨੂੰ।
ਜਟਕੀ, ਸਰਾਇਕੀ, ਝੰਗੀ, ਬਾਰ ਦੀ ਬੋਲੀ, ਸ਼ਾਹਪੁਰੀ ਬਾਵਲੀ, ਇਹ ਸਾਰੀਆਂ ਮੁਲਤਾਨੀ ਦੇ ਅੰਡਰ ਹੀ ਆਉਂਦੀਆਂ ਨੇ। ਮੁਲਤਾਨੀ ਉੱਤੇ ਸਿੰਧੀ ਦਾ ਅਸਰ ਆ, ਸਿੰਧੀ ਭਾਸ਼ਾ ਦਾ ਜ਼ਿਆਦਾ ਅਸਰ ਆ। ਅਤੇ ਮੁਲਤਾਨ ਦਾ ਜ਼ਿਲ੍ਹਾ ਹੈਗਾ ਵੀ ਜਿੱਥੇ ਜਿੱਥੇ ਮੁਲਤਾਨੀ ਭਾਸ਼ਾ ਬੋਲੀ ਜਾਂਦੀ ਆ। ਮੁਲਤਾਨ ਜ਼ਿਲ੍ਹੇ ਦੇ ਵਿੱਚ, ਮੁਜ਼ੱਫਰਗੜ੍ਹ ਦੇ ਵਿੱਚ, ਡੇਰਾ ਗਾਜੀ ਖਾਂ, ਝੰਗ, ਰਿਆਸਤ ਬਹਾਵਲਪੁਰ, ਸ਼ਾਹਪੁਰ ਦੇ ਵਿੱਚ ਬੋਲੀ ਜਾਂਦੀ ਆ। ਅਤੇ ਮੁਲਤਾਨੀ ਦਾ ਖਾਸ ਵੰਨਗੀ ਜਿਵੇਂ ਮੈਂਡਾ, ਤੈਂਡਾ, ਮੇਕੂ, ਤੈਨੂੰ, ਇਹ ਪੜਨਾਂਵ ਨੇ। ਆਵਸਾ, ਆਵਸੀ, ਆਵਸਨ, ਮਰਿਓਸ, ਮਰੀਏ, ਮਰੀਏਲੇ ਕਿਰਿਆ ਰੂਪ ਨੇ, ਠੀਕ ਹੈ। ਕਿੰਨ, ਵੰਜ, ਕੇ, ਕਰੀਦਾ, ਈ, ਇਹ ਵਾਕ ਨੇ। ਬਾਕੀ ਹੋਰ ਦੇਖਦੇ ਹਾਂ। ਅਤੇ ਇਹ ਵੀ ਦੇਖਾਂ ਕਿ ਮੁਲਤਾਨੀ ਦੀ ਮਹੱਤਤਾ ਦਾ ਜਿਹੜੇ ਕਿ ਡਾਕਟਰ ਹਰਕਿਰਤ ਸਿੰਘ ਲਿਖਦੇ ਨੇ ਕਿ ਮੁਲਤਾਨੀ ਪੰਜਾਬੀ ਦੀ ਇੱਕ ਬੋਲ ਉਪ ਬੋਲੀ ਆ, ਜਿਸ ਦਾ ਪੰਜਾਬੀ ਭਾਸ਼ਾ ਅਤੇ ਸਾਹਿਤ ਦੇ ਇਤਿਹਾਸ ਵਿੱਚ ਵਿਸ਼ੇਸ਼ ਮਹੱਤਤਾ ਵਾਲਾ ਸਥਾਨ ਆ। ਪੰਜਾਬੀ ਕਾਵਿ ਦਾ ਸਭ ਤੋਂ ਪੁਰਾਣਾ ਨਮੂਨਾ ਸ਼ੇਖ ਫਰੀਦ ਜੀ ਦੀ ਬਾਣੀ, ਜਿਹੜੀ ਕਿ ਸ਼ੁੱਧ ਮੁਲਤਾਨੀ ਦੇ ਵਿੱਚ ਹੈ, ਅਤੇ ਕਿੱਸਾ ਕਾਵਿ ਦਾ ਸਭ ਤੋਂ ਪੁਰਾਣਾ ਕਿੱਸਾ ਹੀਰ ਦਮੋਦਰ, ਉਹ ਵੀ ਮੁਲਤਾਨੀ ਦੇ ਵਿੱਚ ਹੈ, ਠੀਕ ਹੈ। ਅਤੇ ਇਹਦੀਆਂ ਹੁਣ ਅੱਗੇ ਵਿਸ਼ੇਸ਼ਤਾਵਾਂ ਕੀ ਨੇ ਵੀ ਘੱਗਾ, ਝੱਜਾ, ਢੱਡਾ, ਦ ਧੱਦਾ, ਭੱਬਾ, ਇਹ ਧੁਨੀ ਦਾ ਉਚਾਰਨ ਠੀਕ ਨਾਦੀ ਮਹਾਂਪ੍ਰਾਣ ਗੁਣਾਂ ਵਾਲਾ ਇਹਦੇ ਵਿੱਚ। ਅਤੇ ਮੁਲਤਾਨੀ ਵਿੱਚ ਨੀਵੀਂ ਸੁਰ ਬਿਲਕੁਲ ਨਹੀਂ ਉਚਾਰੀ ਜਾਂਦੀ ਅਤੇ ਉੱਚੀ ਸੁਰ ਵੀ ਬਹੁਤ ਘੱਟ ਆ। ਐ ਦੀ ਧੁਨੀ ਮੁਲਤਾਨੀ ਦੇ ਵਧੇਰੇ ਇਲਾਕੇ ਵਿੱਚ ਨਹੀਂ ਉਚਾਰੀ ਜਾਂਦੀ, ਇਹਦੀ ਥਾਂ 'ਤੇ ਦੋ ਸੰਧੀ ਸਵਰ ਆਓ ਵਰਤਿਆ ਜਾਂਦਾ, ਮਯੋਤ, ਫਿਓਜ਼, ਕਯੋਨ, ਠੀਕ ਹੈ। ਉਲਟ ਜੀਭੀ ਲੱਲਾ ਵੀ ਮੁਲਤਾਨੀ ਵਿੱਚ ਨਹੀਂ ਮਿਲਦਾ। ਅਤੇ ਸੰਯੁਕਤ ਵਿਅੰਜਨ ਮੁਲਤਾਨੀ ਵਿੱਚ ਪੂਰਬੀ ਨਾਲੋਂ ਜ਼ਿਆਦਾ ਉਚਾਰੇ ਜਾਂਦੇ ਨੇ, ਜਿਵੇਂ ਸੂਤਰ, ਨਿੰਦਰ, ਪੁੱਤਰ। ਅੰਤਿਮ ਸੰਯੁਕਤ ਵਿਅੰਜਨ, ਠੀਕ ਹੈ, ਮਤਲਬ ਕਿ ਪੈਰ 'ਚ ਪੈਣ ਵਾਲੇ। ਅਤੇ ਇਸ ਤੋਂ ਇਲਾਵਾ ਇਹਦੇ ਮੁਲਤਾਨੀ ਜਿਵੇਂ ਸਦਨਾ ਦਾ ਸੱਡਣਾ, ਠੀਕ ਹੈ। ਗੁੱਸਾ ਜਾਂ ਨਾਰਾਜ਼ਗੀ ਨੂੰ ਕਹਿੰਦੇ ਨੇ ਕਾਵਰ, ਦੇਵੇਗਾ ਨੂੰ ਡੇਸੀ, ਰਹਾਂਗਾ ਰਹਿੰਦਾ ਨੂੰ ਰਾਂਹਦਾ, ਲੈਣੀ ਨੂੰ ਘਿੰਨਣੀ, ਦੱਸਣਾ ਡੱਸਣਾ, ਠੀਕ ਹੈ, ਦੇਂਦੀ ਦੇਣੀਆਂ, ਇਹ ਮਤਲਬ ਕਿ ਕੁਛ ਸ਼ਬਦ ਨੇ ਇਹਨਾਂ ਦੇ, ਜਿਵੇਂ ਬੁਲਾਉਂਦਾ, ਸਦਾਉਂਦਾ, ਸਡਵੇਂਦਾ, ਬੋਲਦਾ, ਅਲੇਦਾ, ਬੁਰੇ, ਕੁਵੰਨ, ਠੀਕ ਹੈ, ਐਵੇਂ ਦੇ ਸ਼ਬਦ ਨੇ। ਇਹਨਾਂ ਨੂੰ ਤੁਸੀਂ ਯਾਦ ਰੱਖ ਲੈਣ ਜਿੰਨੇ ਕੁ ਯਾਦ ਹੋ ਗਏ। ਪਤਨੀ ਜਾਂ ਤੀਵੀਂ ਨੂੰ ਕਹਿੰਦੇ ਨੇ ਜਾਲ, ਦੱਤੀ ਡਿੱਤੀਅਮ, ਸ਼ਾਮ ਵੇਲੇ ਤ੍ਰਿਕਾਲਾਂ ਨੂੰ ਕਹਿੰਦੇ ਨੇ ਦੀਗਰ। ਅਤੇ ਇਸ ਤੋਂ ਅੱਗੇ ਹੈਗਾ ਆਪਣਾ ਮੁਲਤਾਨੀ ਭਾਸ਼ਾ ਤੋਂ ਅੱਗੇ ਪੋਠੋਹਾਰੀ। ਪੋਠੋਹਾਰੀ ਪਾਕਿਸਤਾਨੀ ਪੰਜਾਬ ਦੇ ਰਾਵਲਪਿੰਡੀ, ਜੇਹਲਮ ਅਤੇ ਕੈਮਲਪੁਰ ਇਲਾਕੇ ਦੀ ਬੋਲੀ ਆ। ਇਸ ਇਲਾਕੇ ਦੇ ਵਸਨੀਕ ਕਬੀਲਿਆਂ ਅਤੇ ਜਾਤ ਬਰਾਦਰੀ ਦੇ ਨਾਵਾਂ ਕਰਕੇ ਹੋਰ ਸਥਾਨਕ ਨਾਂ ਵੀ ਜਿਹੜੇ ਇਹਦੇ ਪ੍ਰਚਲਿਤ ਹੋਏ ਹੋਏ ਨੇ, ਜਿਵੇਂ ਧਨੀ, ਆਵਾਨਕਾਰੀ, ਘੇਬੀ। ਇਹਨਾਂ ਵਿੱਚ ਥੋੜ੍ਹਾ ਥੋੜ੍ਹਾ ਫਰਕ ਆ, ਪਰ ਇਹਨਾਂ ਨੂੰ ਸਾਂਝੇ ਤੌਰ 'ਤੇ ਪੋਠੋਹਾਰੀ ਕਿਹਾ ਜਾਂਦਾ। ਅਤੇ ਪੋਠੋਹਾਰੀ ਦੀ ਸ਼ਬਦਾਵਲੀ ਮਾਝੀ ਮਲਵਈ ਦੇ ਨਾਲ ਕਾਫੀ ਇਹਦਾ ਮੇਲ ਆ, ਪਰ ਜਿਹੜੇ ਪੜਨਾਂਵ ਸੰਬੰਧਕ ਅਤੇ ਕਿਰਿਆਵਾਂ ਵਿੱਚ ਕਾਫੀ ਫਰਕ ਆ। ਇਸ ਤਰ੍ਹਾਂ ਪੋਠੋਹਾਰੀ ਦੇ ਵਿੱਚ ਅੱਧਕ ਲਾ ਕੇ ਦੋਹਰਾ ਅੱਖਰ ਬੋਲਣ ਦੀ ਬਹੁਤ ਜ਼ਿਆਦਾ ਰੁਚੀ ਆ, ਵੀ ਅੱਧਕ ਲਾ ਕੇ ਦੋਹਰਾ ਅੱਖਰ ਬੋਲਦੇ ਨੇ, ਜਿਵੇਂ ਕਿੱਲੇ ਨੂੰ ਕਿੱਲਾ, ਪਤੇ ਨੂੰ ਪੱਤਾ, ਠੀਕ ਹੈ। ਪੋਠੋਹਾਰੀ ਦਾ ਜੱਦੀ ਸਥਾਨ ਭਾਵੇਂ ਪਾਕਿਸਤਾਨ ਦੇ ਵਿੱਚ ਹੈ, ਲੇਕਿਨ ਭਾਰਤ ਵੰਡ ਤੋਂ ਭਾਰਤ ਪਾਕ ਵੰਡ ਤੋਂ ਬਾਅਦ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪੋਠੋਹਾਰੀ ਜਿਹੜੇ ਪਟਿਆਲੇ, ਲੁਧਿਆਣੇ, ਦਿੱਲੀ ਸ਼ਹਿਰਾਂ ਵਿੱਚ ਵੀ ਆ ਕੇ ਵਸੇ ਹੋਏ ਨੇ ਪੋਠੋਹਾਰੀ। ਅਤੇ ਹੁਣ ਪੋਠੋਹਾਰੀ ਭਾਸ਼ਾ ਦੇ ਕੁਛ ਵਾਕ ਵੰਨਗੀ ਦੇ ਵਜੋਂ ਦਿੱਤੇ ਜਾਂਦੇ ਨੇ, ਜਿਵੇਂ ਪਛਾਣ ਚਿੰਨ੍ਹ ਇਹਨਾਂ ਦੇ ਵਿੱਚ, ਮਸਲਨ ਉਸ ਨਾ ਭਰਾ ਉਸ ਨੀ ਭੈਣੂ ਕੋਲੋਂ ਲੰਬਾ ਏ, ਵੀ ਉਹਦਾ ਭਰਾ ਉਸਦੀ ਭੈਣ ਕੋਲੋਂ ਲੰਬਾ ਹੈ। ਟਕਸਾਲੀ ਦੇ ਵਿੱਚ ਜਿਵੇਂ ਤੈਂਡੇ ਪਿਓ ਨੇ ਕਿਤਨੇ ਪੁੱਤਰਨ ਤੇਰੇ, ਇਹ ਟਕਸਾਲੀ ਦੇ ਵਿੱਚ ਹੈ ਇਹ ਭਾ ਸ਼ਬਦ, ਠੀਕ ਹੈ। ਇਹ ਜਿਹੜਾ ਪੋਠੋਹਾਰੀ ਦੇ ਵਿੱਚ ਉਸ ਨਾ ਭਰਾ ਉਸ ਨੀ ਭੈਣੂ ਕੋਲੋਂ ਲੰਮਾ ਏ, ਠੀਕ ਹੈ। ਜਿਵੇਂ ਟਕਸਾਲੀ ਭਾਸ਼ਾ ਦਾ ਸ਼ਬਦ ਹੈ, ਤੇਰੇ ਪਿਓ ਦੇ ਕਿੰਨੇ ਪੁੱਤਰ ਹਨ, ਇਹ ਟਕਸਾਲੀ ਭਾਸ਼ਾ ਦੇ ਵਿੱਚ, ਇਹਦੇ ਟਕਸਾਲੀ ਭਾਸ਼ਾ ਦੇ ਵਿੱਚ ਆ ਅਤੇ ਪੋਠੋਹਾਰੀ ਦੇ ਵਿੱਚ ਪੁੱਛੇ ਜਾਣਗੇ ਤੈਂਡੇ ਪਿਓ ਨੇ ਕਿਤਨੇ ਪੁੱਤਰਨ, ਇਹ ਪੋਠੋਹਾਰੀ ਦੇ ਵਿੱਚ ਪੁੱਛਿਆ ਜਾਊਗਾ। ਅਤੇ ਪੋਠੋਹਾਰੀ ਦੇ ਵਿੱਚ ਜਿਵੇਂ ਪ੍ਰੋਫੈਸਰ ਮੋਹਨ ਸਿੰਘ ਦਾ ਗੀਤ ਆ, ਨਿੱਕਾ ਨਿੱਕਾ ਦਿਲ ਕਰਨਾ ਮੈਂਗੀ ਘਿੰਨ ਜੁਲੇ ਢੋਲੇ ਕੋਲ, ਨਿੱਕੇ ਨਿੱਕੇ ਫੁੱਲ ਚੁਣ ਕੇ ਮੈਂਡੀ ਭਰੋ ਸਹੇਲੀਓ ਝੋਲ। ਇਸ ਤੋਂ ਇਲਾਵਾ ਟਕਸਾਲੀ ਭਾਸ਼ਾ ਵਿੱਚ ਜਿਹਨੂੰ ਆਪਾਂ ਕਹਿੰਦੇ ਵੀ ਸਵਖਤੇ ਕੰਮ ਕਰਨਾ ਚਾਹੀਦਾ, ਉਹ ਕਹਿਣਗੇ ਫਜਰੀ। ਜੇ ਆਪਾਂ ਕਹਿੰਦੇ ਹਾਂ ਸਵੇਰੇ, ਉਹ ਕਹਿਣਗੇ ਸਰਗੀ ਵੇਲੇ। ਚੌੜਾ ਨੂੰ ਕਹਿਣਗੇ ਚੈੜਾ, ਠੀਕ ਆ। ਸੋਨਾ ਨੂੰ ਕਹਿਣਗੇ ਸੈਣਾ। ਉਸ ਨੂੰ ਕਹਿਣਗੇ ਹੁੱਸ ਹਾਹੇ ਨਾਲ, ਅਤੇ ਇਸ ਨੂੰ ਕਹਿਣਗੇ ਹਿੱਸ, ਠੀਕ ਹੈ। ਇੱਕ ਨੂੰ ਕਹਿਣਗੇ ਹਿੱਕ, ਇੱਥੇ ਨੂੰ ਕਹਿਣਗੇ ਹਿੱਥੇ, ਇੰਜ ਨੂੰ ਕਹਿਣਗੇ ਹਿੰਜ ਹਾਹੇ ਨਾਲ। ਇਕੱਠਾ ਜਾਂ ਇਕੱਠ ਨੂੰ ਕਹਿਣਗੇ ਘ ਘੱਟਾ, ਠੀਕ ਹੈ। ਛੇਤੀ ਨੂੰ ਕਹਿਣਗੇ ਵਿਹਲਾ, ਕੰਘੀ ਨੂੰ ਕੱਘੀ, ਕੰਧ ਨੂੰ ਕੱਧ, ਐਂ ਬੋਲਦੇ ਨੇ, ਠੀਕ ਹੈ। ਤੁਹਾਡੇ ਨੂੰ ਸਾਡਾ, ਖਲੋ ਜਾ ਖਲੇ ਨਾ, ਖੰਡ ਦੇ ਖਿਡੌਣੇ ਖੰਡੂ ਨੇ ਖਿਡੌਣੇ, ਗੁੜ ਨਾਲ ਗੁੜੇ ਨਾਲ, ਮਹਿ ਮਹਿੰਦਰ ਦੀ ਰੋਟੀ ਮਹਿੰਦਰੇ ਨੀ ਰੋਟੀ, ਐਂ ਬੋਲਦੇ ਨੇ। ਮੱਝ ਨੂੰ ਗਤਾਵਾਂ, ਮੱਝੀ ਕੀ ਗਤਾਵਾਂ, ਇਕੱਲੇ ਨੂੰ ਕੰਮ, ਕੱਲੇ ਨੂੰ ਕੀ ਕੰਮ। ਇਹ ਨੇ ਇਹਨਾਂ ਦੇ ਪਛਾਣ ਚਿੰਨ੍ਹ। ਅਤੇ ਹਿੰਦਕੋ ਜਿਹੜਾ ਪੰਜਾਬ ਦੇ ਪੱਛ ਪੱਛਮੀ ਉੱਤਰੀ ਇਲਾਕੇ ਕਿਨਾਰੇ 'ਤੇ ਬੋਲੀ ਜਾਂਦੀ ਹੈ। ਇਸ ਦਾ ਪਸ਼ਤੋ ਦਾ ਰਲਾ ਇਹਦੇ ਵਿੱਚ। ਅਤੇ ਪਹਾੜੀ ਪੰਜਾਬੀ ਦੀ ਕਾਂਗੜੀ ਬੋਲੀ ਜ਼ਿਲ੍ਹਾ ਕਾਂਗੜੇ ਦੇ ਵਿੱਚ, ਹਿਮਾਚਲ ਦੇ ਵਿੱਚ ਬੋਲੀ ਜਾਂਦੀ ਹੈ। ਪੁੰਛੀ ਕਸ਼ਮੀਰ ਵਾਦੀ ਪੁੰਛ ਇਲਾਕੇ ਵਿੱਚ ਬੋਲੀ ਜਾਂਦੀ ਹੈ। ਅਤੇ ਜਮਿਆਲੀ ਡੋਗਰੀ ਜੰਮੂ ਦੀ ਉਪਬੋਲੀ ਆ, ਠੀਕ ਹੈ। ਬਾਕੀ ਜਿਹੜੀਆਂ ਭਾਸ਼ਾਵਾਂ ਨੇ ਉਹ ਨੇ ਪਹਾੜੀ ਇਲਾਕੇ ਵਾਲੀਆਂ। ਇਸ ਤੋਂ ਇਲਾਵਾ ਰਾਠੀ ਅਤੇ ਭਟਿਆਨੀ ਪੰਜਾਬੀ ਦੀਆਂ ਹੋਰ ਦੋ ਭਾਸ਼ਾਵਾਂ ਨੇ, ਅਤੇ ਪੁਆਧੀ ਦੇ ਦੱਖਣ ਵੱਲ, ਮਲਵਈ ਦੇ ਦੱਖਣੀ ਪਾਸੇ ਅਤੇ ਘੱਗਰ, ਇਹ ਚਲੋ ਤੁਸੀਂ ਛੱਡ ਦਿਓ ਤੁਸੀਂ। ਭਟਿਆਣੀ ਪੰਜਾਬੀ ਬੋਲਦੇ ਭੱਟੀ ਮੁਸਲਮਾਨ ਰਾਜਪੂਤਾਂ ਦੀ ਬੋਲੀ ਸੀ ਇਹ। ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਤਲੁਜ ਦੇ ਖੱਬੇ ਪਾਸੇ ਤੇ ਕੰਢੇ ਅਤੇ ਬੀਕਾਨੇਰ ਦੇ ਪੱਛਮੋਤਰ ਵਿੱਚ ਬੋਲੀ ਜਾਂਦੀ ਸੀ। ਰਾਠੀ ਅਤੇ ਭਟਿਆਣੀ ਦੋਵੇਂ ਹੁਣ ਜਜ਼ਬ ਹੋ ਗਈਆਂ ਨੇ। ਹਾਂਜੀ, ਸੋ ਇਸ ਤੁਹਾਡੇ ਉਪਭਾਸ਼ਾਵਾਂ ਦੀ ਪਛਾਣ ਚਿੰਨ੍ਹ ਦਾ ਲੌਂਗ ਕੁਐਸਚਨ। Thanks.